ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਹਾਨੂੰ ਵੀਡੀਓ ਆਪਾਂ ਦਿਖਾ ਰਹੇ ਹਾਂ, ਜਰਸੀ ਗਾਂ ਬਾਈ ਕੋਲੇ ਸੂਈ ਸੀਗੀ ਤੇ ਇੱਕੀ ਜ਼ੀਰੋ ਪੈਂਤੀ ਆਪਾਂ ਇਹਨੂੰ ਸੀਮਨ ਲਾਇਆ ਸੀ ਜਰਸੀ ਦਾ ਇੱਕੀ ਜ਼ੀਰੋ ਪੈਂਤੀ। ਆਹ ਕਫ ਦਿੱਤਾ ਇਹਨੇ, ਫੀਮੇਲ ਵੱਛੀ ਆ, ਕਰਿਓ ਚੈੱਕ ਫਿਰ। ਇੱਕੀ ਜ਼ੀਰੋ ਪੈਂਤੀ ਦਾ ਬੱਚਾ, ਬਹੁਤ ਨਗੀਨਾ ਬੱਚਾ ਯਾਰ। ਵਧੀਆ ਇੰਪੋਰਟਡ ਟੀਕੇ ਭਰਵਾਉਣ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਆਪਣਾ ਮੋਬਾਈਲ ਨੰਬਰ ਉੱਪਰ ਮੈਂਸ਼ਨ ਕਰਾਂਗੇ। ਇਹ ਸੈਗ ਵਾਲਿਆਂ ਦਾ ਇੱਕੀ ਜ਼ੀਰੋ ਪੈਂਤੀ ਬੁੱਲ ਦਾ ਬੱਚਾ ਜੀ। ਇਸ ਗਾਂ ਨੇ ਬੱਚਾ ਇਹ ਫੀਮੇਲ ਕਾਫ ਦਿੱਤਾ ਇੱਕੀ ਜ਼ੀਰੋ ਪੈਂਤੀ, ਬਹੁਤ ਵਧੀਆ ਸੀ ਕਾਫ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਰਿਪੀਟਰ ਪਸ਼ੂ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਰਿਪੀਟਰ ਪਸ਼ੂ ਦੀ ਕੋਈ ਸਾਡੇ ਕੋਲ ਸਲਾਹ ਲੈਣ ਵਾਸਤੇ ਸਾਡਾ ਫੋਨ ਨੰਬਰ ਹੈ ਨੜਿਨਵੇਂ ਇੱਕ ਸੰਤਾਲੀ ਇਕਿਆਲੀ ਦੋ ਸੌ ਨੌ, ਨੜਿਨਵੇਂ ਇੱਕ ਸੰਤਾਲੀ ਇਕਿਆਲੀ ਦੋ ਸੌ ਨੌ।